ਸਭ ਤੋਂ ਪਹਿਲਾਂ ਪ੍ਰਧਾਨ ਜੀ, ਬਹੁਤ ਬਹੁਤ ਮੁਬਾਰਕਬਾਦ, ਤੁਸੀਂ ਮੰਦਿਰ ਸੁਧਾਰ ਸਭਾ ਢਿੱਲਵਾਂ ਦੇ ਪ੍ਰਧਾਨ ਚੁਣੇ ਗਏ ਹੋ, ਬਹੁਤ ਬਹੁਤ ਵਧਾਈ। ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਦਾ ਲੱਗ ਰਿਹਾ ਪ੍ਰਧਾਨ ਬਣਨ ਤੋਂ ਬਾਅਦ ਔਰ ਆਉਣ ਵਾਲੇ ਸਮੇਂ 'ਚ ਕਿਵੇਂ ਦੀ ਕਾਰਗੁਜ਼ਾਰੀ ਰਹੇਗੀ, ਕੀ ਕਹਿਣਾ ਚਾਹੋਗੇ ਨਗਰ ਵਾਸੀਆਂ ਨੂੰ?
ਦੇਖੋ, ਇਹ ਇੱਕ ਨਾਂ ਹੀ ਪ੍ਰਧਾਨਗੀ ਦਾ ਹੈ, ਜਦ ਕਿ ਸੇਵਾ ਇੱਕ ਧਾਰਮਿਕ ਕੰਮਾਂ ਨੂੰ ਨਿਭਾਉਣ ਲਈ। ਇਹਦੇ ਵਿੱਚ ਮੈਂ ਨਹੀਂ ਸਮਝਦਾ ਵੀ ਮੈਂ ਪ੍ਰਧਾਨ ਆ, ਮੇਰੀ ਸਾਰੀ ਟੀਮ, ਸਾਰੇ ਹੀ ਪ੍ਰਧਾਨ ਹੈ। ਅਸੀਂ ਸਾਰੇ ਹੀ ਰਲ ਮਿਲ ਕੇ ਕੰਮ ਕਰਾਂਗੇ। ਧਾਰਮਿਕ ਕੰਮ ਜਿਹੜੇ ਆ ਅੱਗੇ ਵੀ ਚੱਲਦੇ ਰਹੇ ਆ, ਹੁਣ ਕੋਸ਼ਿਸ਼ ਕਰਾਂਗੇ ਵੀ ਬਹੁਤ ਜੋਸ਼ ਹੋਸ਼ ਨਾਲ ਕਰੀਏ ਔਰ ਇਹਨੂੰ ਬਿਲਕੁਲ ਪਲੈਨਿੰਗ ਨਾਲ ਕਰੀਏ ਔਰ ਹਰ ਬੰਦੇ ਦੇ ਨੂੰ ਨਾਲ ਲੈ ਕੇ ਚੱਲੀਏ। ਇਸ ਲਈ ਸਾਰੇ ਹੀ ਮੇਰੀ ਟੀਮ ਦੇ ਜਿੰਨੇ ਵੀ ਆ, ਸਾਰੇ ਹੀ ਪ੍ਰਧਾਨ ਹੈ।
ਤੇ ਆਉਣ ਵਾਲੇ ਸਮੇਂ 'ਚ ਕਿਵੇਂ ਦੀ ਸੋਚ ਹੈ ਕਿ ਵੀ ਜਿਹੜੇ ਕੋਈ ਵੀ ਕੰਮ ਹੋਣਗੇ, ਕਿਵੇਂ ਕਰਵਾਓਗੇ ਜਾਂ ਕੀ ਵੱਖਰਾ ਰਹੇਗਾ ਪੁਰਾਣੀ ਕਮੇਟੀ ਨਾਲੋਂ, ਜਿਹੜੇ ਹੁਣ ਨਵੀਂ ਕਮੇਟੀ ਬਣੀ ਹੈ, ਉਹ 'ਚ ਜਿਵੇਂ ਜਿਵੇਂ ਅਹੁਦੇ ਦਿੱਤੇ ਗਏ ਆ, ਉਹਦੇ ਬਾਰੇ ਵੀ ਦੱਸੋ।
ਦੇਖੋ, ਮੈਂ ਤੇ ਇਹ ਕਹਾਂਗਾ ਪੁਰਾਣੀ ਕਮੇਟੀ ਬਹੁਤ ਵਧੀਆ ਕੰਮ ਕਰਦੀ ਰਹੀ ਹੈ, ਕਿਉਂਕਿ ਜਿਹੜਾ ਵੀ ਬੰਦਾ ਆਉਂਦਾ ਉਹ ਆਪਣੀ ਪਲੈਨਿੰਗ ਦੇ ਲੈ ਕੇ ਆਉਂਦਾ, ਆਪਣੀ ਪਲੈਨਿੰਗ ਨਾਲ ਕੰਮ ਕਰਦਾ ਹੈ। ਮੇਰੀ ਪਲੈਨ ਹੈ ਵੀ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਧਾਰਮਿਕ ਕੰਮ ਕਰਨੇ ਆ, ਹਰ ਘਰ ਦੇ ਵਿੱਚ ਉਸ ਦੀ ਆਵਾਜ਼ ਪਹੁੰਚੇ। ਹਰ ਘਰ ਦੇ ਵਿੱਚੋਂ ਮੈਂ ਕੋਸ਼ਿਸ਼ ਕਰਾਂਗਾ ਵੀ ਅੱਵਲ ਤੇ ਪੂਰਾ ਪਰਿਵਾਰ ਹੀ ਨਹੀਂ ਤੇ ਕੋਈ ਨਾ ਕੋਈ ਜਿਹੜਾ ਵਾ ਜੀ ਜ਼ਰੂਰ ਉਹਦੇ 'ਚ ਆਵੇ। ਇਸ ਦੇ ਨਾਲ ਫਿਲਹਾਲ ਅਸੀਂ ਛੋਟੀ ਜਿਹੀ ਬੋਡੀ ਚੁਣੀ ਹੈ, ਬਹੁਤ ਸਾਰੀਆਂ ਨਵੀਆਂ ਜਿਹੜੀਆਂ ਚੋਣ ਜਿਹੜੀ ਬਾਕੀ ਹੈ, ਕਿਉਂਕਿ ਪਹਿਲੀ ਮੀਟਿੰਗ ਸੀ, ਪਹਿਲੀ ਮੀਟਿੰਗ ਦੇ ਵਿੱਚ ਬਹੁਤੀ ਜ਼ਿਆਦਾ ਚੋਣ ਨਹੀਂ ਕਰ ਪਾ ਰਹੇ। ਜਿੰਨੀ ਵੀ ਚੋਣ ਹੋਈ ਹੈ ਉਹ ਸਰਪ੍ਰਸਤ ਚੁਣੇ ਗਏ ਹੈ ਤੇ ਉਹ ਵੀ ਲਿਸਟ ਜਿਹੜੀ ਹੈ ਤੁਹਾਨੂੰ ਦੇ ਦਿੰਦੇ ਆ। ਡਾਕਟਰ ਪ੍ਰੇਮਨਾਥ ਜੀ ਹੈ ਸਰਪ੍ਰਸਤ, ਸਤਪਾਲ ਜੀ ਮਹਿਤਾ ਹੈ ਤੇ ਕਿਸ਼ਨ ਲਾਲ ਜੀ ਹੈ। ਇਸੇ ਤਰੀਕੇ ਚੇਅਰਮੈਨ ਅਸ਼ੋਕ, ਸਾਡੇ ਅਸ਼ੋਕ ਅਰੋੜਾ ਜੀ ਹੈ, ਜਨਰਲ ਸਕੱਤਰ ਜਿਹੜੇ ਹੈ ਆਪਣਾ ਰਾਜਨ ਸ਼ਰਮਾ ਜੀ ਹੈ, ਕੈਸ਼ੀਅਰ ਜਿਹੜੇ ਚੁਣੇ ਗਏ ਹੈ ਵਿਸ਼ਾਲ ਜੀ ਹੈ, ਵਿਸ਼ਾਲ ਅਰੋੜਾ ਜੀ, ਉਹਨਾਂ ਦੇ ਨਾਲ ਯੋਗੇਸ਼ ਭਾਗੀ ਜੀ। ਯਾਨੀ ਇਹ ਕੁਛ ਨਿਯੁਕਤੀਆਂ ਹਾਲੇ ਮੇਰੇ ਕੋਲ ਹੋ ਪਾਈਆਂ, ਬਾਕੀ ਬਹੁਤ ਜ਼ਿਆਦੀਆਂ ਰਹਿੰਦੀਆਂ। ਪਹਿਲੀ ਹੀ ਮੀਟਿੰਗ ਦੇ ਵਿੱਚ ਇੰਨੀਆਂ ਕੁ ਨਿਯੁਕਤੀਆਂ ਕੀਤੀਆਂ, ਆਉਣ ਵਾਲੀ ਮੀਟਿੰਗ ਦੇ ਵਿੱਚ ਜਿਹੜੀਆਂ ਰਹਿੰਦੀਆਂ ਨਿਯੁਕਤੀਆਂ ਉਹ ਵੀ ਕੀਤੀਆਂ ਜਾਣਗੀਆਂ। ਮੇਰੇ ਕੋਲ ਮੇਰੇ ਬਹੁਤ ਹੀ ਸਤਿਕਾਰਯੋਗ MC ਸਾਹਿਬ ਬੈਠੇ ਹੋਏ ਆ, ਇਹਨਾਂ ਦਾ ਵੀ ਪੂਰਾ ਪੂਰਾ ਧਿਆਨ ਰੱਖਿਆ ਜਾਏਗਾ। ਬਲਦੇਵ ਸਿੰਘ ਜੀ ਬਿੱਲਾ, ਇਹਨਾਂ ਨੂੰ ਵੀ ਕਮੇਟੀ ਦੇ ਵਿੱਚ ਵਾਈਸ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਜਾਏਗੀ। ਸੁਨੀਲ ਆਨੰਦ ਜੀ MC ਸਾਹਿਬ ਹੈਗੇ ਆ, ਇਹਨਾਂ ਨੂੰ ਵੀ ਕੋਈ ਨਾ ਕੋਈ ਮੇਨ ਜ਼ਿੰਮੇਵਾਰੀ ਦਿੱਤੀ ਜਾਏਗੀ, ਕਿਉਂਕਿ ਮੇਰਾ ਇੱਕ ਟਾਰਗੇਟ ਹੈ ਵੀ ਮੈਂ ਕੋਈ ਉਹ ਪ੍ਰਧਾਨ ਵਾਲੀ ਨਹੀਂ ਮੇਰੇ ਕੋਲ ਕੋਈ ਗੱਲ ਹੈਗੀ, ਸਾਰਿਆਂ ਨੂੰ ਨਾਲ ਲੈ ਕੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਸ ਕੰਮ ਹੋਣਾ ਤੇ ਇੱਦਾਂ ਹੀ ਕੰਮ ਜਿਹੜੇ ਆ ਇਹ ਸਾਰੇ ਅਸੀਂ ਕਰਨੇ ਆ।
ਹਾਂਜੀ ਪ੍ਰਧਾਨ ਜੀ, ਜਿਵੇਂ ਕਿ ਆਪਾਂ ਕੋਈ ਵੀ ਨਗਰ 'ਚ ਕੰਮ ਉਲੀਕਦੇ ਆ, ਉਹਦੇ ਵਿੱਚ ਸਾਡੇ ਨਗਰ ਨਿਵਾਸੀਆਂ ਦਾ ਨਾਲ ਸਾਥ ਲੈਣਾ ਬਹੁਤ ਜ਼ਰੂਰੀ ਆ। ਆਪਣੇ ਨਗਰ ਨਿਵਾਸੀਆਂ ਨੂੰ ਕੋਈ ਖਾਸ ਉਹਨਾਂ ਤਾਈਂ ਤੁਹਾਡੀ ਮੰਗ ਹੋਵੇ ਜਾਂ ਕੋਈ ਸੰਦੇਸ਼ ਹੋਵੇ ਤਾਂ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਤੁਹਾਡੀ ਕਮੇਟੀ ਬਣੀ ਆ ਉਹ ਵਧੀਆ ਕਾਰਜ ਰਹਿ ਸਕੇ।
ਮੈਂ ਤੇ ਨਗਰ ਨਿਵਾਸੀਆਂ ਨੂੰ, ਆਪਣੇ ਬਾਜ਼ਾਰ ਨਿਵਾਸੀਆਂ ਨੂੰ ਇਹੀ ਬੇਨਤੀ ਕਰਾਂਗਾ ਵੀ ਅਸੀਂ ਇੱਕ ਸੇਵਾਦਾਰ ਹੈ, ਸਾਡਾ ਸੇਵਾਦਾਰਾਂ ਦਾ ਸਾਥ ਦਿਓ।
ਹਰ ਤਰੀਕੇ ਦੇ ਨਾਲ ਜਿਸ ਤਰ੍ਹਾਂ ਵੀ ਤੁਸੀਂ ਕਰ ਸਕਦੇ ਹੋ, ਜਿੰਨਾ ਕੁ ਸਾਥ ਦੇ ਸਕਦੇ ਹੋ, ਸਾਨੂੰ ਟਾਈਮ ਵੀ ਦਿਓ, ਤਾਂ ਕਿ ਜਿਹੜੇ ਆਉਣ ਵਾਲੇ ਪ੍ਰੋਗਰਾਮ ਹੋਣੇ ਆ, ਇਹ ਹਿੰਦੂ ਤਿਉਹਾਰ ਆਉਣੇ ਆ ਜਾਂ ਹੋਰ ਜਿਹੜੇ ਵੀ ਤਿਉਹਾਰ ਆਉਣੇ, ਜੋ ਵੀ ਫੰਕਸ਼ਨ ਆਉਣੇ, ਜਾਂ ਅਸੀਂ ਮੰਦਰਾਂ ਦੀ ਡਿਵੈਲਪਮੈਂਟ ਕਰਨੀ ਹੈ, ਹਾਲੇ ਕਾਫੀ ਸਾਡੇ ਮਾਤਾ ਰਾਣੀ ਮੰਦਰ ਦੀ ਡਿਵੈਲਪਮੈਂਟ ਰਹਿੰਦੀ ਹੈ, ਉਹ ਸਾਰਿਆਂ ਦੇ ਸਾਥ ਦੇ ਨਾਲ ਹੋ ਸਕਦੀ ਹੈ, ਇਕੱਲਾ ਕੋਈ ਨਹੀਂ ਕਰ ਸਕਦਾ। ਇਹ ਪੂਰੀ ਦੀ ਪੂਰੀ ਮੇਰੀ ਟੀਮ ਜਿਹੜੀ ਹੈ ਨਾਲ ਚੱਲਦੀ ਹੈ ਔਰ ਅਸੀਂ ਸਾਰੇ ਨਾਲ ਚੱਲ ਕੇ ਤੇ ਸਾਰੇ ਵਿਕਾਸ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ।
ਇੱਕ ਵਾਰ ਫਿਰ ਬਹੁਤ ਬਹੁਤ ਵਧਾਈ, ਤੁਸੀਂ ਸਰਬਸੰਮਤੀ ਨਾਲ ਪ੍ਰਧਾਨ ਬਣੇ ਹੋ ਔਰ ਉਮੀਦ ਕਰਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਕਮੇਟੀ ਬਹੁਤ ਵਧੀਆ ਕੰਮ ਕਰੇਗੀ ਔਰ ਵਧੀਆ ਆਉਣ ਵਾਲੇ ਸਮੇਂ 'ਚ ਇਹਦੇ ਪ੍ਰਣਾਲੀ ਨਿਕਲਣਗੇ।
ਤੁਹਾਡੇ ਪੱਛਮ ਨਿਊਜ਼ ਦੇ ਮਾਧਿਅਮ ਰਾਹੀਂ ਮੈਂ ਫਿਰ ਇੱਕ ਵਾਰੀ ਦੁਬਾਰਾ ਬੇਨਤੀ ਕਰਾਂਗਾ ਵੀ ਤੁਹਾਡਾ ਵੀ ਬਹੁਤ ਵਧੀਆ ਉਪਰਾਲਾ ਹੈ, ਸਾਡੀ ਆਵਾਜ਼ ਜਿਹੜੀ ਤੁਸੀਂ ਲੋਕਾਂ ਤੱਕ ਪਹੁੰਚਾਉਂਦੇ ਹੋ, ਹਰ ਘਰ 'ਚ ਪਹੁੰਚਾਉਂਦੇ ਹੋ, ਇੱਥੋਂ ਤੱਕ ਦੇਸ਼ਾਂ ਵਿਦੇਸ਼ਾਂ 'ਚ ਪਹੁੰਚਾਉਂਦੇ ਹੋ। ਸਾਨੂੰ ਫੋਨ ਵੀ ਆਉਂਦਾ, ਇਸ ਚੀਜ਼ ਦੀ ਬੜੀ ਖੁਸ਼ੀ ਹੁੰਦੀ ਹੈ ਵੀ ਸਾਡੇ ਵਿੱਚ ਸਾਡੇ ਐਡੇ ਮਿਹਨਤੀ, ਸਾਡੇ ਸਤਿਕਾਰਯੋਗ ਵੀਰ ਜਿਹੜੇ ਆ ਕੰਮ ਕਰਦੇ ਆ। ਤੁਹਾਡੇ ਰਾਹੀਂ ਫਿਰ ਮੈਂ ਇੱਕ ਵਾਰੀ ਆਵਾਜ਼ ਉਠਾਉਣਾ ਚਾਹੁੰਦਾ ਵੀ ਲੋਕ ਸਾਰਿਆਂ ਦੇ ਘਰਾਂ 'ਚ ਪਹੁੰਚਾਉਣੀ ਚਾਹੁੰਦਾ ਕਿ ਮੇਰਾ ਤੇ ਮੇਰੀ ਪੂਰੀ ਟੀਮ ਦਾ ਹਰ ਤਰੀਕੇ ਦਾ ਸਾਥ ਦਿਓ। ਜੋ ਤੁਸੀਂ ਚਾਹੁੰਦੇ ਹੋ, ਜਿਸ ਤਰ੍ਹਾਂ ਦਾ ਤੁਸੀਂ ਧਾਰਮਿਕ ਪ੍ਰੋਗਰਾਮ ਚਾਹੁੰਦੇ ਹੋ, ਧਾਰਮਿਕ ਤੌਰ ਦੇ ਉੱਤੇ ਜੋ ਚਾਹੁੰਦੇ ਹੋ, ਉਹੀ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਸਾਡਾ ਸਾਥ ਦਿਓ। ਧੰਨਵਾਦ ਜੀ ਸਾਰਿਆਂ ਦਾ।
ਮੈਂ ਸਭ ਤੋਂ ਪਹਿਲਾਂ ਸਾਡੇ ਨਵ ਨਿਯੁਕਤ ਜਿਹੜੇ ਕੀਤੇ ਗਏ ਆ ਮੰਦਰ ਸੁਧਾਰ ਸਭਾ ਦੇ ਪ੍ਰਧਾਨ ਸ਼੍ਰੀ ਸੰਤੋਸ਼ ਕੁਮਾਰ ਸੋਂਧੀ ਜੀ ਨੂੰ ਮੁਬਾਰਕ ਦੇਵਾਂਗਾ ਤੇ ਨਾਲ ਹੀ ਆਸ ਕਰਦਾ ਵਾਂ ਕਿ ਜਿਹੜੇ ਹਿੰਦੂ ਕਾਰਜਕ੍ਰਮ ਆ, ਉਹ ਬੜੇ ਉਤਸ਼ਾਹ ਤੇ ਧੂਮਧਾਮ ਨਾਲ ਮਨਾਏ ਜਾਣਗੇ ਤੇ ਨਾਲ ਹੀ ਜਿਹੜੇ NRI ਵੀਰ ਭੈਣ ਭਰਾ ਜਿਹੜੇ ਇੱਥੇ ਨਹੀਂ ਮੌਜੂਦ, ਬਟ ਉਹ ਪੱਛਮ ਪੰਜਾਬ ਦੇ ਰਾਹੀਂ ਸਾਰੇ ਐਕਟੀਵਿਟੀਜ਼ ਦੇਖ ਸਕਦੇ ਆ। ਅਸੀਂ ਤੁਹਾਡਾ ਵੀ ਇੱਥੇ ਪਹੁੰਚਣ ਤੇ ਬਹੁਤ ਧੰਨਵਾਦ ਕਰਦੇ ਹਾਂ।